ਆਓ ਹੁਣ ਅਸੀਂ ਸਾਰੇ ਯੋਗ ਅਭਿਆਸ ਕਰਾਂਗੇ। ਹਥੇਲੀਆਂ ਉੱਪਰ ਵੱਲ ਕਰਦੇ ਹੋਏ ਉਂਗਲਾਂ ਨੂੰ ਮੋਢਿਆਂ ਉੱਪਰ, ਸਾਹ ਛੱਡਦੇ ਸਮੇਂ ਸਰੀਰ ਨੂੰ ਸੱਜੇ ਪਾਸੇ ਘੁਮਾਓ ਤਾਂ ਜੋ ਖੱਬੀ ਹਥੇਲੀ ਸੱਜੇ
ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਮਿਸ਼ਨ ਹੈ, ਉਹਦਾ ਇੱਕ ਬਹੁਤ ਇੰਪੋਰਟੈਂਟ, ਇੱਕ ਅਹਿਮ ਜਿਹੜਾ ਉਹਦਾ ਕੰਪੋਨੈਂਟ ਹੈ, ਉਹ ਜਿਹੜੀ CM ਦੀ ਯੋਗਸ਼ਾਲਾ, ਜਿਹਦੇ ਨਾਲ ਕਿ ਸਾਡੇ ਅੱਜ ਤੁਸੀਂ ਦੇਖੋ ਵੀ 2.25 ਲੱਖ ਬੰਦੇ ਰੋਜ਼ ਯੋਗਾ ਕਰਦੇ ਆ ਸਾਰੇ ਸ਼ਹਿਰਾਂ ਦੇ ਵਿੱਚ ਤੇ 1200 ਪਿੰਡਾਂ ਦੇ ਵਿੱਚ। ਇਹ ਇੱਕ ਬਹੁਤ ਅੱਛੀ ਸ਼ੁਰੂਆਤ ਹੈ ਬਿਮਾਰੀਆਂ ਨੂੰ ਦੂਰ ਰੱਖਣ ਦੀ, ਰੋਗ ਭਜਾਉਣ ਦੀ। ਔਰ ਇਹਦੇ ਨਾਲ ਨਾਲ ਅਸੀਂ ਜਿਵੇਂ ਅਸੀਂ ਕਿਊਰੇਟਿਵ ਸਰਵਿਸਿਜ਼ ਦਿੰਦੇ ਆ, ਮੁਹੱਲਾ ਕਲੀਨਿਕ ਦਿੰਦੇ ਆ, ਜਿਹਦੇ 'ਚ ਅਸੀਂ ਸਰਵਿਸਿਜ਼ ਹੋਰ ਐਕਸਪੈਂਡ ਕਰ ਰਹੇ ਆ ਕਿ ਉਹਦੇ ਵਿੱਚ ਜਿਹੜਾ ਪ੍ਰੈਗਨੈਂਸੀ ਟੈਸਟ ਵੀ, ਅਸੀਂ ਡੈਂਗੀ ਦਾ ਟੈਸਟ ਵੀ ਔਰ HIV, hepatitis ਦੇ ਸਾਰੇ ਟੈਸਟ ਵੀ ਐਡ ਕੀਤੇ ਆ। ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਔਰ ਨੈਸ਼ਨਲ ਕਨਵੀਨਰ ਦਾ ਸੁਪਨਾ ਹੈ, ਉਹ ਪੰਜਾਬ ਦੇ ਵਿੱਚ ਜਿਹੜਾ ਯੋਗਾ ਹੈਗਾ, ਇਹ ਲੋਕਾਂ ਨੇ ਬਹੁਤ ਜ਼ਿਆਦਾ ਇਹਨੂੰ ਮਤਲਬ ਅਡਾਪਟ ਕੀਤਾ। ਇਹ ਤੁਹਾਡੇ ਸਰੀਰ ਦੀ ਤੰਦਰੁਸਤੀ ਵਾਸਤੇ ਔਰ ਮਨ ਦੀ ਸ਼ਾਂਤੀ ਵਾਸਤੇ ਬਹੁਤ ਅੱਛੀ ਸਾਇੰਸ ਹੈ ਤੇ ਮੈਂ ਮੀਡੀਆ ਵਾਲਿਆਂ ਨੂੰ ਵੀ ਕਹੂੰਗਾ ਕਿ ਤੁਸੀਂ ਵੀ ਕਰਿਆ ਕਰੋ।
ਆਪਣੇ ਅੰਦਰ ਮਹਿਸੂਸ ਕਰਾਂਗੇ। ਕੁਝ ਦੇਰ ਓਮ ਦੀਆਂ ਤਰੰਗਾਂ ਨੂੰ ਆਪਣੇ ਅੰਦਰ ਮਹਿਸੂਸ ਕਰਦੇ ਹੋਏ ਹੁਣ ਦੋਵੇਂ ਹੱਥਾਂ ਨੂੰ ਆਪਸ ਵਿੱਚ ਮਿਲਾਓ, ਦੋਵੇਂ ਹਥੇਲੀਆਂ ਨੂੰ ਰਗੜੋ, ਗਰਮਾਹਟ ਉਤਪੰਨ ਕਰਦੇ ਹੋਏ ਦੋਵੇਂ ਅੱਖਾਂ ਉੱਤੇ ਰੱਖੋ। ਆਓ ਹੁਣ ਅਸੀਂ ਸਾਰੇ ਯੋਗ ਅਭਿਆਸ ਕਰਾਂਗੇ। ਇਸ ਦੇ ਲਈ ਸਾਰੇ ਆਪਣੀ ਥਾਂ ਉੱਤੇ ਖੜੇ ਹੋ ਜਾਓ। ਹਥੇਲੀਆਂ ਉੱਪਰ ਵੱਲ ਕਰਦੇ ਹੋਏ ਉਂਗਲਾਂ ਨੂੰ ਮੋਢਿਆਂ ਉੱਪਰ ਰੱਖੋ। ਕੋਹਨੀਆਂ ਨੂੰ ਛਾਤੀ ਦੇ ਸਾਹਮਣੇ ਆਪਸ ਵਿੱਚ ਮਿਲਾਓ ਤੇ ਸਾਹ ਭਰਦੇ ਹੋਏ ਦੋਵੇਂ ਕੋਹਨੀਆਂ ਨੂੰ ਉੱਪਰ ਵੱਲ ਗੋਲਾਕਾਰ ਘੁਮਾਉਂਦੇ ਹੋਏ ਨੀਚੇ ਲੈ ਆਓ। ਸਾਹ ਛੱਡਦੇ ਸਮੇਂ ਸਰੀਰ ਨੂੰ ਸੱਜੇ ਪਾਸੇ ਘੁਮਾਓ ਤਾਂ ਜੋ ਖੱਬੀ ਹਥੇਲੀ ਸੱਜੇ ਮੋਢੇ ਨੂੰ ਛੂ ਜਾਵੇ। ਧਿਆਨ ਪਿੱਛੇ ਹੱਥ ਦੇ ਅੰਗੂਠੇ ਵੱਲ ਰਹੇਗਾ ਤੇ ਸਾਹ ਭਰਦੇ ਸਮੇਂ ਵਾਪਸ ਸਾਹਮਣੇ ਵੱਲ ਆ ਜਾਓ ਤੇ ਸਾਹ ਛੱਡਦੇ ਸਮੇਂ ਸਰੀਰ ਨੂੰ ਖੱਬੇ ਪਾਸੇ ਘੁਮਾਓ ਤਾਂ ਜੋ ਸੱਜੀ ਹਥੇਲੀ ਖੱਬੇ ਮੋਢੇ ਨੂੰ ਛੂ ਤੇ 2 ਤੋਂ 4 ਸਾਹਾਂ ਤੱਕ ਇਸ ਸਥਿਤੀ ਵਿੱਚ ਬਣੇ ਰਹੋ। ਫਿਰ ਸਾਹ ਭਰਦੇ ਹੋਏ ਵਾਪਸ ਆਮ ਸਥਿਤੀ ਤੇ ਸਾਹ ਛੱਡਦੇ ਹੋਏ ਆਰਾਮ ਕਰੋ।
ਹੁਣ ਅਸੀਂ ਅਗਲਾ ਅਭਿਆਸ ਕਰਾਂਗੇ ਵਜਰਾਸਨ ਦਾ, ਜਿਨ੍ਹਾਂ ਨੂੰ ਆਮ ਸਾਹਾਂ ਦੀ ਗਤੀ ਵਿੱਚ ਇਸ ਸਥਿਤੀ ਵਿੱਚ ਬਣੇ ਰਹੋ ਤੇ 3 ਤੇ 4 ਸਾਹਾਂ ਤੱਕ ਸੱਜੀ ਨਾਸ ਰਾਹੀਂ ਸਾਹ ਬਾਹਰ ਕੱਢਣ ਤੋਂ ਬਾਅਦ ਸੱਜੀ ਨਾਸ ਰਾਹੀਂ ਇੱਕ ਵਾਰ ਫੇਰ ਸਾਹ ਭਰੋ ਤੇ ਸੱਜੀ ਨਾਸ ਨੂੰ ਇੱਕ ਵਾਰ ਫੇਰ ਬੰਦ ਕਰੋ ਤੇ ਖੱਬੀ ਨਾਸ ਰਾਹੀਂ।